ਲੁਧਿਆਣਾ ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਚਹਿਲ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਕਮਿਸ਼ਨਰੇਟ ਪੁਲਿਸ ਲੁਧਿਆਣਾ ਅਤੇ ਕਾਊਂਟਰ ਇੰਟੈਲੀਜੈਂਸ ਲੁਧਿਆਣਾ ਦੇ ਜੁਆਇੰਟ ਆਪਰੇਸ਼ਨ ਤਹਿਤ ਲੁਧਿਆਣਾ ਪੁਲਿਸ ਦੀਆਂ ਟੀਮਾਂ ਵੱਲੋਂ ਕਤਲ, ਲੁੱਟ ਖੋਹ, ਡਕੈਤੀ, ਚੋਰੀ ਅਤੇ ਨਸ਼ੀਲੇ ਪਦਾਰਥਾਂ ਦੀ ਸਮਗਲਿੰਗ ਦੇ ਤਕਰੀਬਨ 18 ਕੇਸਾਂ ਵਿੱਚ ਲੋੜੀਂਦਾ ਕੈਟਾਗਰੀ ਏ ਦੇ ਨਾਮੀ ਗੈਂਗਸਟਰ ਸਾਗਰ ਨਿਊਟਨ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਪੱਤਰਕਾਰ ਵਾਰਤਾ ਨੂੰ ਸੰਬੋਧਿਤ ਕਰਦੇ ਹੋਏ ਪੁਲਿਸ ਨੇ ਦੱਸਿਆ ਹੈ ਕਿ ਦੋਸ਼ੀ ਸਾਗਰ ਨਿਊਟਨ ਵੱਲੋਂ 7 ਅਪ੍ਰੈਲ 2024 ਨੂੰ ਆਪਣੇ ਸਾਥੀਆਂ ਨਾਲ ਮਿਲ ਕੇ ਸ਼ਹੀਦ ਕਰਨੈਲ ਸਿੰਘ ਨਗਰ ਲੁਧਿਆਣਾ ਵਿਖੇ ਅਮਨਦੀਪ ਕੌਰ ਦੇ ਘਰ ਦਾਖਲ ਹੋ ਕੇ ਅਮਨਦੀਪ ਕੌਰ, ਇਸ ਦੀ ਮਾਤਾ ਸਰਬਜੀਤ ਕੌਰ, ਦਾਦੀ ਸੁਰਜੀਤ ਕੌਰ ਅਤੇ ਹੋਰ ਪਰਿਵਾਰਕ ਮੈਂਬਰਾਂ ਦੇ ਪੁਰਾਣੀ ਰੰਜਿਸ਼ ਦੇ ਚਲਦਿਆਂ ਸੱਟਾਂ ਮਾਰੀਆਂ ਸਨ, ਜੋ ਇਸ ਵੱਜੀਆਂ ਸੱਟਾਂ ਦੌਰਾਨ ਸੁਰਜੀਤ ਕੌਰ ਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਦੋਸ਼ੀ ਸਾਗਰ ਨਿਊਟਨ ਫਰਾਰ ਸੀ। ਕਮਿਸ਼ਨਰੇਟ ਲੁਧਿਆਣਾ ਤੇ ਕਾਊਂਟਰ ਇੰਟੈਲੀਜੈਂਸ ਲੁਧਿਆਣਾ ਨੂੰ ਖੁਫੀਆ ਇਤਲਾਹ ਮਿਲੀ ਕਿ ਨਾਮੀ ਗੈਂਗਸਟਰ ਸਾਗਰ ਨਿਊਟਨ, ਜੋ ਕਿ ਲੁਧਿਆਣਾ ਪੁਲਿਸ ਅਤੇ ਹੋਰ ਜ਼ਿਲ੍ਹਿਆਂ ਦੀ ਪੁਲਿਸ ਨੂੰ ਵੱਖ-ਵੱਖ ਕੇਸਾਂ ਵਿੱਚ ਲੋੜੀਂਦਾ ਹੈ, ਜੋ ਕਿ ਪਿੰਡ ਨਸੀਰਪੁਰ ਸ਼ੇਖ, ਥਾਣਾ ਦੀਪਾ ਹੇਮਪੁਰ, ਜ਼ਿਲ੍ਹਾ ਬਿਜਨੌਰ, ਯੂਪੀ ਦੇ ਏਰੀਆ ਵਿੱਚ ਮੌਜੂਦ ਹੈ, ਜਿਸ ਤੇ ਕਮਿਸ਼ਨਰੇਟ ਪੁਲਿਸ ਲੁਧਿਆਣਾ ਅਤੇ ਕਾਊਂਟਰ ਇੰਟੈਲੀਜੈਂਸ ਲੁਧਿਆਣਾ ਦੀਆਂ ਟੀਮਾਂ ਵੱਲੋਂ ਜੁਆਇੰਟ ਆਪਰੇਸ਼ਨ ਤਹਿਤ ਨਾਮੀ ਗੈਂਗਸਟਰ ਸਾਗਰ ਨਿਊਟਨ ਨੂੰ ਪਿੰਡ ਨਸੀਰਪੁਰ ਸ਼ੇਖ, ਥਾਣਾ ਦੀਪ ਹੇਮਪੁਰ, ਜ਼ਿਲ੍ਹਾ ਬਿਜਨੌਰ ਤੋਂ ਗ੍ਰਿਫਤਾਰ ਕਰਕੇ ਸੰਬੰਧਿਤ ਮਾਨਯੋਗ ਅਦਾਲਤ ਬਿਜਨੌਰ ਵਿਖੇ ਦੋਸ਼ੀ ਨੂੰ ਪੇਸ਼ ਕਰਕੇ।
ਮੁਕੱਦਮਾ ਦਰਜ ਹੋਇਆ ਸੀ ਚੌਥੇ ਮਹੀਨੇ ਦੁੱਗਰੀ ਥਾਣੇ ਦੇ ਵਿੱਚ। ਪਹਿਲੋਂ ਅਟੈਂਪਟ ਟੂ ਮਰਡਰ ਹੋਇਆ ਸੀ, ਇੱਕ ਲੇਡੀ ਸੁਰਜੀਤ ਕੌਰ ਨੂੰ ਜਿਹੜੀਆਂ ਸੱਟਾਂ ਮਾਰੀਆਂ ਸੀ, ਪਰ ਜੇਰੇ ਇਲਾਜ ਫਿਰ ਉਹਨਾਂ ਦੀ ਮੌਤ ਹੋਣ ਤੋਂ 302 ਦਾ ਵਾਧਾ ਕੀਤਾ ਗਿਆ ਸੀ। ਉਸ ਮੁਕੱਦਮੇ ਦੇ ਵਿੱਚ ਜਿਹੜਾ ਇਹ ਸਾਗਰ ਨਿਊਟਨ, ਜਿਹੜਾ ਏ ਕੈਟਾਗਰੀ ਦਾ ਗੈਂਗਸਟਰ ਹੈ, ਜਿਹਦਾ ਪ੍ਰੀਵੀਅਸ ਰਿਕਾਰਡ ਇਹ ਹੈ ਵੀ ਇਹਦੇ ਖਿਲਾਫ ਪਹਿਲੋਂ ਆਲਰੇਡੀ ਜਿਹੜੇ ਹੈ 18 ਤੋਂ 19 ਪਰਚੇ ਦਰਜ ਹੈ, ਹਰ ਤਰ੍ਹਾਂ ਦਾ ਮੁਕੱਦਮਾ ਦਰਜ ਹੈ ਇਹਦੇ ਖਿਲਾਫ। ਐਨਡੀਪੀਐਸ ਦਾ ਵੀ ਹੈ, ਅਟੈਂਪਟ ਟੂ ਮਰਡਰ ਦਾ ਵੀ ਹੈ, ਆਰਮਜ਼ ਐਕਟ ਦਾ ਵੀ ਹੈ ਤੇ ਮਰਡਰ, ਲੁੱਟ ਖੋਹ ਦਾ ਵੀ ਹੈ। ਇਹਦੇ ਕੋਲ ਹਰ ਤਰ੍ਹਾਂ ਦੇ ਜਿਹੜੇ ਮੁਕੱਦਮੇ ਦਰਜ ਹੈ। ਜੇਲ੍ਹ ਤੋਂ ਜਿਹੜਾ ਬੇਲ ਆਊਟ ਹੋਇਆ ਹੋਇਆ ਮਾਰਚ ਦੇ ਵਿੱਚ, ਮਾਰਚ 2024 ਚ। ਇਹਨੇ ਆ ਕੇ ਰੀਸੈਂਟਲੀ ਵਾਰਦਾਤ ਕੀਤੀ ਸੀ। ਇਹਦੇ ਵਿੱਚ ਸਾਡੀ ਮਾਨਯੋਗ ਸੀਪੀ ਸਾਹਿਬ ਨੇ ਇੱਕ ਜਿਹੜੀ ਟੀਮ ਬਣਾਈ ਸੀ, ਜਿਹਦੇ ਵਿੱਚ ਕਾਊਂਟਰ ਇੰਟੈਲੀਜੈਂਸ ਦੇ ਏਆਈਜੀ ਸਿਮਰਤ ਢੀਂਡਸਾ ਹੋਰਾਂ ਦੀ ਜਿਹੜੀ ਟੀਮ ਹੈ, ਉਹ ਸਾਡੇ ਨਾਲ ਇੰਸਪੈਕਟਰ ਸਾਹਿਬਾਨ ਹੈ ਤੇ ਨਾਲ ਸਾਡੇ ਸੀਆਈਏ ਦੇ ਇੰਸਪੈਕਟਰ ਤੇ ਏਡੀਸੀਪੀ ਇਨਵੈਸਟੀਗੇਸ਼ਨ ਅਮਨ ਬਰਾੜ, ਇਹਨਾਂ ਨੇ ਸਾਰਿਆਂ ਨੇ ਟੀਮ ਨੇ ਬਹੁਤ ਅੱਛਾ ਕੰਮ ਕੀਤਾ। ਜਿਹੜਾ ਇਸ ਏ ਕਲਾਸ ਦੇ ਗੈਂਗਸਟਰ ਨੂੰ, ਜਿਹਦਾ ਇੰਨਾ ਪ੍ਰੀਵੀਅਸ ਰਿਕਾਰਡ ਮਾੜਾ, ਇਹਨੂੰ ਯੂਪੀ ਦੇ ਵਿੱਚੋਂ ਬਿਜਨੌਰ ਦੇ ਏਰੀਆ ਦੇ ਵਿੱਚੋਂ ਇਹਨੂੰ ਕੱਲ੍ਹ ਗ੍ਰਿਫਤਾਰ ਕੀਤਾ। ਅੱਜ ਅਸੀਂ ਹੁਣ ਇਹਨੂੰ ਰਿਮਾਂਡ ਤੇ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰਕੇ, ਰਿਮਾਂਡ ਹਾਸਲ ਕਰਕੇ ਫਰਦਰ ਅੱਗੇ ਇਨਵੈਸਟੀਗੇਸ਼ਨ ਕਰਾਂਗੇ ਤੇ ਜਿਹੜੀ ਕੋਈ ਅੱਗੇ ਫਰਦਰ ਇਹਦੀ ਹੋਰ ਹੋਏਗੀ, ਜੋ ਵੀ ਰਿਕਵਰੀ ਹੋਏਗੀ, ਜੋ ਉਹ ਤੁਹਾਨੂੰ ਅਸੀਂ ਪ੍ਰੈਸ ਬਰੀਫ ਇਹ ਤੋਂ ਬਾਅਦ ਦੇਵਾਂਗੇ।
ਸਰ, ਬਿਜਨੌਰ ਤੱਕ ਕਿਵੇਂ, ਮਤਲਬ ਪੁਲਿਸ ਨੂੰ ਕਿਵੇਂ ਪਤਾ ਲੱਗਿਆ?
ਇੰਨਾ ਚਿਰ ਸਾਹਿਬ, ਸਰ, ਲੁਧਿਆਣਾ ਪੁਲਿਸ ਦੇ ਕੋਈ ਸੋਰਸ ਨਹੀਂ ਸੀ, ਬਿਜਨੌਰ ਚਲੇ ਗਿਆ, ਬੈਠਾ ਉੱਥੇ।
ਦੇਖੋ,
ਕਾਫੀ ਟਾਈਮ ਤੋਂ ਵਾਂਟਡ ਵੀ ਸੀਗਾ।
ਲੁਧਿਆਣਾ ਪੁਲਿਸ ਦੇ ਸੋਰਸ ਇਹਦਾ ਮਤਲਬ ਹੈ ਨਹੀਂ ਸੀ ਉਹਦੇ ਚ?
ਇਹ ਜਿਹੜਾ ਗ੍ਰਿਫਤਾਰ ਕੀਤਾ, ਇਹ ਸਾਡੀ ਕਾਊਂਟਰ ਇੰਟੈਲੀਜੈਂਸ ਤੇ ਕਮਿਸ਼ਨਰੇਟ ਪੁਲਿਸ ਦੀ ਇੱਕ ਟੀਮ ਹੈ, ਬਟ ਜਿਹੜਾ ਹੁਣ ਇਹਨੂੰ ਗ੍ਰਿਫਤਾਰ ਕਰਕੇ ਲਿਆਇਆ, ਸਾਡੇ ਸੀਆਈਏ ਦੀ ਟੀਮ ਲੈ ਕੇ ਆਈ ਹੈ।
ਜੀ ਸਰ, ਜੀ।
ਤਾਂ ਇਹਦੇ ਵਿੱਚ ਅਸੀਂ ਕੰਬਾਈਨਡ ਆਪਸ 'ਚ ਟੀਮ ਵਰਕ ਹੈ ਔਰ ਆਪਸ 'ਚ ਸ਼ੇਅਰ ਕਰਦੇ ਹਾਂ ਅਸੀਂ ਲੀਡ ਨੂੰ।
ਅਕਸਰ ਹੀ ਦੇਖਣ ਨੂੰ ਮਿਲ ਰਿਹਾ, ਵਾਰਦਾਤ ਦੇਣ ਤੋਂ ਬਾਅਦ ਆਰੋਪੀ ਇੱਥੋਂ ਭੱਜ ਜਾਂਦੇ ਆ। ਉਹਦਾ ਸ਼ਿਵ ਸੈਨਾ ਵਾਲੇ ਦਾ ਵਾਰਦਾਤ ਹੋਈ ਸੀ, ਉਹ ਵੀ ਭੱਜ ਗਏ ਸੇਫਲੀ।
ਦੇਖੋ,
ਆ ਵੀ ਵਾਰਦਾਤ ਕਰਨ ਤੋਂ ਭੱਜ ਗਿਆ।
ਜਦੋਂ ਇਸ ਬੰਦੇ ਦਾ ਤੁਹਾਡਾ ਪ੍ਰੀਵੀਅਸ ਰਿਕਾਰਡ ਦੱਸਿਆ ਵੀ ਇਹਦੇ ਖਿਲਾਫ 18 ਮੁਕੱਦਮੇ ਦਰਜ ਹੈ, ਸ਼ਾਤਰ ਹੈ, ਛੋਟੀ ਉਮਰ ਦਾ, ਕੋਰਟ ਦੇ ਆਲਰੇਡੀ ਬੇਲ ਜਿਹੜਾ ਉਹਦੇ ਵਿੱਚੋਂ ਜੇਲ੍ਹ ਚੋਂ ਬੇਲ ਆਊਟ ਹੋਇਆ ਹੋਇਆ। ਤਾਂ ਬੰਦੇ ਨੇ ਇਹ ਜੀ ਵਾਰਦਾਤ ਕੀਤੀ ਹੈ, ਬਟ ਆਬਵੀਅਸਲੀ ਪਲੈਨਡ, ਉਹਨਾਂ ਨੇ ਲੇਡੀ ਦੇ ਸੱਟਾਂ ਮਾਰੀਆਂ ਉਹਦੇ ਪੋਤੇ ਦੇ ਨਾਲ, ਨਵੀਂ ਨਾਲ ਕੋਈ ਇਹਨਾਂ ਦਾ ਸੀ, ਤੇ ਉਹ ਤੋਂ ਬਾਅਦ ਇਹਨੇ ਭੱਜ ਗਿਆ ਉੱਥੋਂ। ਬਹੁਤ ਜਗ੍ਹਾ ਆਊਟ ਆਫ ਸਟੇਟ, ਇਹ ਕਈ ਸਟੇਟਾਂ ਦੇ ਵਿੱਚ ਰਿਹਾ, ਬਟ ਪੁਲਿਸ ਦੀ ਟੀਮ ਨੇ ਇਹਨੂੰ ਹਰ ਜਗ੍ਹਾ ਫੋਲੋ ਕੀਤਾ ਔਰ ਇਹਨੂੰ ਅਸਲ ਗ੍ਰਿਫਤਾਰ ਕਰਨ 'ਚ ਕਾਮਯਾਬ ਹੋਏ।
ਹੁਣ ਇਹਦਾ ਅਗਲਾ ਟਾਰਗੇਟ ਕੌਣ ਸੀ? ਅਗਲਾ ਟਾਰਗੇਟ ਇਹਦਾ ਕੌਣ ਸੀ?
ਦੇਖੋ, ਇਹ ਅਸੀਂ ਕੱਲ੍ਹ ਹੀ ਗ੍ਰਿਫਤਾਰੀ ਪਾਈ ਹੈ, ਇਹਨੂੰ ਉੱਥੋਂ ਲੈ ਕੇ ਆਏ ਹਾਂ। ਤਾਂ ਹੁਣ ਅਸੀਂ ਮਾਨਯੋਗ ਕੋਰਟ 'ਚ ਪੇਸ਼ ਕਰਕੇ ਫਰਦਰ ਅੱਗੇ ਰਿਮਾਂਡ ਲੈ ਕੇ ਸਾਰੀ ਜਿਹੜੀ ਹੈ ਇਨਵੈਸਟੀਗੇਸ਼ਨ ਹੈ ਡੀਪਲੀ ਕੀਤੀ ਜਾਊਗੀ। ਇਹ ਕਿੱਥੇ ਕਿੱਥੇ ਰਿਹਾ, ਕਿਹੜੇ ਕਿਹੜੇ ਨੇ ਇਹਨੂੰ ਠਾਰ ਦਿੱਤੀ ਹੈ, ਕੀ ਇਹਦਾ ਅੱਗੇ ਫਰਦਰ ਪਲਾਨ ਸੀ ਤੇ ਕਿਉਂ ਇਹਨੇ ਸਾਰਾ, ਇਹ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ, ਬਟ ਇਹਦੇ ਵਿੱਚ ਅਸੀਂ ਜੋ ਵੀ ਹੋਊਗਾ ਉਹ ਤੁਹਾਨੂੰ ਬਰੀਫ ਦੇਵਾਂਗੇ।
ਰਿਕਵਰੀ ਕੀ ਹੋਈ ਹੈ? ਸਰ, ਬਿਜਨੌਰ ਚ ਕਿੱਥੇ ਲੁਕਿਆ ਹੋਇਆ ਸੀ?
ਸਰ, ਬਰਾਮਦ ਕੀ ਹੋਇਆ? ਸਰ, ਬਰਾਮਦ ਕੀ ਹੋਇਆ?
ਕਿੱਥੋਂ ਅਰੈਸਟ ਕੀਤਾ ਹੈ?
ਇਹ ਉੱਥੇ ਪਿੰਡ ਹੈ ਬਿਜਨੌਰ ਦੇ ਵਿੱਚ ਡਿਸਟ੍ਰਿਕਟ 'ਚ, ਉੱਥੇ ਕਿਸੇ ਆਪਣੇ ਰਿਲੇਟਿਵ ਦੇ ਘਰ ਸੀ, ਤਾਂ ਉੱਥੋਂ ਇਹ ਭੱਜ ਕੇ ਫਿਰ ਜਿਹੜਾ ਇਹਨੇ ਕਮਾਦ ਵਗੈਰਾ ਤੇ ਉੱਥੇ ਲੁੱਕ ਗਿਆ ਸੀ। ਫਿਰ ਪੁਲਿਸ ਨੇ ਜਿਹੜਾ ਸਾਡੀ ਟੀਮ ਜਿਹੜੀ ਇੱਥੋਂ ਗਈ ਸੀ, ਫਿਰ ਉਹਨਾਂ ਨੇ ਘੇਰਾ ਪਾ ਕੇ ਫਿਰ ਇਹਨੂੰ ਉੱਥੋਂ ਗ੍ਰਿਫਤਾਰ ਕੀਤਾ।
ਕੋਈ ਵੈਪਨ ਵੀ ਕੋਈ ਰਿਕਵਰ ਹੋਏ ਨੇ?
ਸਰ, ਬਰਾਮਦ ਕੀ ਹੋਇਆ? ਬਰਾਮਦ ਕੀ ਹੋਇਆ ਜੀ ਇਹਦੇ ਕੋਲੋਂ ਕੁਝ ਬਰਾਮਦ ਹੋਇਆ?
ਵੈਪਨ, ਵੈਪਨ ਰਿਕਵਰ ਹੋਏ?
ਕੋਈ ਰਿਕਵਰੀ ਹੈਗੀ ਹੈ ਇਹਦੇ ਕੋਲੋਂ?
ਸਰ, ਇਹ ਸੋਸ਼ਲ ਮੀਡੀਆ ਤੇ ਇੰਨੀ ਫੋਟੋਜ਼ ਵੈਪਨਸ ਨਾਲ ਪਾਉਂਦਾ ਹੈ, ਤੇ ਕੋਈ ਰਿਕਵਰੀ ਕੋਈ ਹੋਈ ਨਹੀਂ?
ਤੁਹਾਨੂੰ ਇਹ ਦੱਸਿਆ ਵੀ ਇਹਦੀ ਗ੍ਰਿਫਤਾਰੀ ਉੱਥੋਂ ਕੀਤੀ ਹੈ। ਹੁਣ ਦਫਾ 27 ਤੇ ਜਿਹੜਾ ਕੋਈ ਪੁੱਛਗਿੱਛ ਦੇ ਵਿੱਚ ਇਹਦਾ ਵੈਪਨ, ਬਟ ਆਬਵੀਅਸਲੀ ਇਹਦੇ ਕੋਲ ਸਾਰੀ ਕੁਝ ਜਿਹੜੀ ਰਿਕਵਰੀ ਹੋਏਗੀ ਤੇ ਅੱਗੇ ਫਰਦਰ ਜਦੋਂ ਰਿਕਵਰੀ ਕਰਾਂਗੇ ਅਸੀਂ ਉਹਦੀ ਤੁਹਾਨੂੰ ਬਰੀਫ ਦੇਵਾਂਗੇ।
ਸਰ, ਇਹਦੇ ਨਾਲ ਕੋਈ ਹੋਰ ਸਾਥੀ ਵੀ ਹੈਗੇ?
ਸਰ, ਇੱਥੇ ਕਿੱਥੇ ਰਹਿਣ ਵਾਲਾ ਸੀ? ਇਹ ਕਿੱਥੇ ਰਹਿਣ ਵਾਲਾ ਸੀਗਾ ਜੀ?
ਹਾਂਜੀ,
ਕਿੱਥੇ ਰਹਿਣ ਵਾਲਾ ਸੀ ਇੱਥੇ ਦੇ?
ਇਹ ਲੁਧਿਆਣੇ ਦਾ ਰਹਿਣ ਵਾਲਾ ਤੇ ਇਹਦੇ ਫਾਦਰ ਜਿਹੜਾ ਇੱਥੇ ਕਾਰਪੋਰੇਸ਼ਨ ਦੇ ਵਿੱਚ ਸਫਾਈ ਸੇਵਕ ਹੈ।
ਜੀ।
ਸਰ, ਇਹਨਾਂ ਦਾ ਹੋਰ ਵੀ ਕੋਈ ਗੈਂਗ ਹੈਗਾ ਨਾਲ ਸਰ, ਕੋਈ ਨਾਲ ਸਾਥੀ?
ਤਾਂ ਇਹ ਜਿਹੜਾ ਬੱਗਾ ਖਾਨ, ਜਿਹੜਾ ਮਲੇਰਕੋਟਲੇ ਦਾ ਗੈਂਗਸਟਰ ਹੈ, ਜਿਹੜਾ ਆਲਰੇਡੀ ਜੇਲ੍ਹ ਦੇ ਵਿੱਚ ਹੈ, ਇਹ ਉਹਦੇ ਨਾਲ ਪਹਿਲਾਂ ਜੇਲ੍ਹ 'ਚ ਰਿਹਾ ਤੇ ਉਹਦੇ ਨਾਲ ਹੀ ਇਹ ਤਾਲਮੇਲ ਕਰਕੇ ਜਿਹੜੀਆਂ ਪਹਿਲੀਆਂ ਵੀ ਇਹਨੇ ਵਾਰਦਾਤਾਂ ਕੀਤੀਆਂ, ਉਹ ਜਿਹੜੀਆਂ ਉਹਦੇ ਵਿੱਚ ਇਹਦੀ ਸ਼ਮੂਲੀਅਤ ਰਹੀ।
ਤੇ ਸਰ, ਸਟਿਲ ਇਹ ਉਹਦੇ ਨਾਲ ਹੀ ਇਨਵੋਲਵ ਹੈ?
ਦੇਖੋ, ਜਿਹੜੀ ਇਹਦੀ ਹੁਣ ਤੱਕ ਦੀ ਜਿਹੜੀ ਇਨਵੋਲਵਮੈਂਟ ਹੈ, ਇਹ ਬੱਗਾ ਖਾਨ ਦੇ ਕਹਿਣੇ 'ਚ ਔਰ ਉਹਦੇ ਨਾਲ ਜਿਹੜਾ ਆਪਣਾ ਜਿਹਨੂੰ ਮੰਨਦੇ ਆ ਵੀ ਇਹ ਮੇਰਾ ਗੁਰੂ ਹੈ, ਉਸ ਤਰੀਕੇ ਨਾਲ ਜਿਹੜੇ ਉਹਦੇ ਮੁਤਾਬਿਕ ਇਹ ਹੁਣ ਤੱਕ ਵਾਰਦਾਤਾਂ ਜਿਹੜੀਆਂ ਕਰਦਾ ਰਿਹਾ। ਤੇ ਹੁਣ ਫਰਦਰ ਅਸੀਂ ਇਨਵੈਸਟੀਗੇਸ਼ਨ ਜਦੋਂ ਰਿਮਾਂਡ ਮਾਨਯੋਗ ਅੱਜ ਕੋਰਟ 'ਚ ਪੇਸ਼ ਕਰਕੇ ਫਿਰ ਅਸੀਂ ਤੁਹਾਨੂੰ ਜੋ ਇਹਦੇ ਵਿੱਚ ਰਿਕਵਰੀ ਹੋਏਗੀ ਹੋ ਰਹੀ, ਉਹ ਟਾਈਮ ਟੂ ਟਾਈਮ ਸਾਰੀ ਬਰੀਫਿੰਗ ਦੇ ਦਾਂਗੇ।
ਸਰ, ਮੁਕੱਦਮੇ ਕਿੰਨੇ ਕੁ ਦਰਜ ਨੇ ਸਰ ਇੱਥੇ?
ਸਰ, ਨਸ਼ੇ ਨੁਸ਼ੇ ਦਾ ਵੀ ਆਦੀ ਹੈ ਇਹ?
ਇਹਦੇ ਖਿਲਾਫ ਹੁਣ ਤੱਕ 18 ਮੁਕੱਦਮੇ ਦਰਜ ਹੈ ਤੇ ਸਾਰੇ ਜਿਹੜੇ ਇਹਦੇ ਮੁਕੱਦਮੇ ਦਰਜ ਹੈ 302, 307 NDPS, 379 B, arms act, ਇਸ ਤਰ੍ਹਾਂ ਦੇ ਮੁਕੱਦਮੇ ਦਰਜ।
ਸਰ, ਪ੍ਰੋਕਲੇਮਡ ਪੀਓ ਵੀ ਹੈਗਾ ਕਿਸੇ ਕੇਸ ਦੇ ਵਿੱਚ?
ਸਰ, ਇਹ ਨਸ਼ੇ ਨੁਸ਼ੇ ਦਾ ਆਦੀ ਵੀ ਹੈ ਜੀ?
ਪੀਓ ਵੀ ਹੈਗਾ ਸਰ ਇਹ ਕਿਸੇ ਕੇਸ ਦੇ ਵਿੱਚ?
ਇਹਦੇ ਵਿੱਚ ਇੱਕ ਦੋ ਜਗ੍ਹਾ ਜੇ ਪੀਓ ਪ੍ਰੋਸੀਡਿੰਗ ਸ਼ੁਰੂ ਹੋਈ ਹੈ, ਉਹ ਵੀ ਅਸੀਂ ਅਜੇ ਕੋਰਟ ਤੋਂ ਸਟੇਟਸ ਚੈੱਕ ਕਰਨਾ।
ਸਰ, ਇਹ ਰਾਤੀ ਵੀ ਹੈ ਜੀ?
ਨਹੀਂ, ਨਸ਼ੇ ਦਾ ਨਹੀਂ ਆਦੀ ਹੈਗਾ, ਪਰ ਇਹ ਨਸ਼ੇ ਦਾ, ਵੈਪਨ ਦਾ ਇਹ ਸਾਰੇ ਕੰਮ ਕਰਦਾ ਰਿਹਾ।
ਪੜ੍ਹਿਆ ਲਿਖਿਆ ਕਿੰਨਾ ਜੀ ਇਹ?
ਇਹ 12 ਪਾਸ।
ਸਰ, ਇੱਕ ਇਹਨੇ ਪਿਛਲੇ ਮਹੀਨੇ ਵੀਡੀਓ ਪਾਈ ਸੀ ਕਿ ਮੈਂ ਸਰੈਂਡਰ ਕਰ ਸਕਦਾ ਜੇ ਮੇਰੀ ਵਾਈਫ ਨੂੰ ਰਿਲੀਜ਼ ਕੀਤਾ ਜਾਏ, ਉਹਦਾ ਕੀ ਸਟੇਟਸ ਹੈ ਵਾਈਫ?
ਦੇਖੋ, ਵਾਈਫ ਇਹਦੀ ਆਲਰੇਡੀ ਜੇਲ੍ਹ 'ਚ ਹੈ, ਤਾਂ ਸਰੈਂਡਰ ਕਰਨ ਵਾਲੀ ਕੋਈ ਗੱਲ ਦਿਖੀ ਨਹੀਂ। ਸਾਡੀ ਪੁਲਿਸ ਪਾਰਟੀ ਨੇ ਇਹਦਾ ਪੂਰਾ ਮਿਹਨਤ ਕੀਤੀ ਔਰ ਫਿਰ ਐਂਡ 'ਚ ਜਿਹੜਾ ਇਹਨੂੰ ਆਊਟ ਆਫ ਸਟੇਟ ਉੱਥੋਂ ਜਾ ਕੇ ਫੜਨ 'ਚ ਕਾਮਯਾਬ ਹੋਏ। ਜਿਹੜੀ ਸਰੈਂਡਰ ਵਾਲੀ ਕੋਈ ਗੱਲ ਇਹਨੇ ਨਾ ਇਹਨੇ ਕੀਤੀ ਹੈ, ਜੇਕਰ ਹੋਣਾ ਤਾਂ ਕਿਸੇ ਵੀ ਮਾਨਯੋਗ ਕੋਰਟ 'ਚ ਜਾ ਕੇ ਸਰੈਂਡਰ ਕਰ ਸਕਦਾ।